ਜੈ ਭੀਮ, ਜੈ ਭਾਰਤ। ਮੈਂ ਰਾਕੇਸ਼ ਕੁਮਾਰ ਸੋਮਨ, ਹਲਕਾ ਲੋਕ ਸਭਾ ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਹਾਂ ਤੇ ਮੈਂ ਅੱਜ ਸਾਰਿਆਂ ਨੂੰ ਆਪਣੇ ਵੱਲੋਂ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, ਉਹਨਾਂ ਦੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ ਦਿੰਦਾ। ਅੱਜ ਉਹਨਾਂ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਹੈ ਤੇ ਉਹਨਾਂ ਨੇ ਸਾਨੂੰ ਲੱਖਾਂ ਹੱਕ ਦਵਾਏ, ਤੇ ਜੇ ਮੈਂ ਅੱਜ ਉਹਨਾਂ ਦੀ ਗਿਣਤੀ ਕਰਨ ਚੱਲ ਪਵਾਂ ਜਾਂ ਮੈਂ ਤੁਹਾਨੂੰ ਗਿਣਾਉਣਾ ਸ਼ੁਰੂ ਕਰਦਾ ਕਿ ਉਹਨਾਂ ਨੇ ਸਾਨੂੰ ਕੀ ਕੀ ਹੱਕ ਦਵਾਏ, ਤੇ ਮੈਨੂੰ ਲੱਗਦਾ ਕਿ ਸਾਰਾ ਦਿਨ ਨਿਕਲ ਜਾਏਗਾ। ਤੇ ਉਹਨਾਂ ਹੱਕਾਂ ਦੇ ਵਿੱਚੋਂ ਸਭ ਤੋਂ ਵੱਡਾ ਹੱਕ ਸਾਨੂੰ ਵੋਟ ਪਾਉਣ ਦਾ ਹੱਕ, ਜੋ ਉਹਨਾਂ ਨੇ ਊਚ ਨੀਚ ਜਾਂ ਔਰਤ ਮਰਦ ਦੇ ਭੇਦਭਾਵ ਨੂੰ ਛੱਡਦੇ ਹੋਏ ਹਰ ਇਨਸਾਨ ਨੂੰ ਵੋਟ ਪਾਉਣ ਦਾ ਹੱਕ ਦਵਾਇਆ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਉਹ ਆਪਣੇ ਵੋਟ ਪਾਉਣ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰਨ ਔਰ ਇੱਕ ਜੂਨ ਨੂੰ ਵੋਟ ਜ਼ਰੂਰ ਪਾਉਣ।